ਲੋਕਾਂ ਨੂੰ ਅੱਜ ਖਾਸ ਤੌਰ ਤੇ ਪੋਲਿਟਿਸ਼ੀਨਾਂ ਨੂੰ ਇਹ ਯਕੀਨ ਹੈ ਇਹ ਪਿਆਰ ਹੈ ਜਿਹਦੀ ਕੋਈ ਕੀਮਤ ਨਹੀਂ ਕਿਸੇ ਕ੍ਰਾਂਤੀ 'ਚ ਇਹਨੂੰ ਕਿਸੇ ਕ੍ਰਾਂਤੀ 'ਚ ਨਾਪ ਨਹੀਂ ਸਕਦੇ ਮੈਨੂੰ ਬੜਾ ਖੁਸ਼ੀ ਹੁੰਦੀ ਹੈ ਜਦੋਂ ਮੈਂ ਲੋਕਾਂ ਜਾਨਾਂ ਮਾਮਕਾਂ ਚੋਂ ਉੱਠੇ ਹੋਏ ਆਂ ਜੀ ਬੀਬੀ ਫੁੱਡੂਂਗੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆਂ ਜੀ ਐਸ਼ੀ ਟ੍ਰੈਕਟਰ ਨੂੰ ਹੈਂਡਲ ਮਾਰ ਹੈਂਡਲ ਮਾਰਨ ਵੇਲੇ ਸਟਾਰਟ ਕਰਨ ਵੇਲੇ ਦੋ ਦੋ ਵਾਰੀ ਵਾਹਾਂ ਤੜਾਈਆਂ ਹੋਈਆਂ ਨੇ ਤੁਹਾਡੇ ਚ ਵੀ ਸਾਡੇ ਆਪਣੀ ਆਪਣੇ ਘਰਾਂ ਦੀ ਮੁੰਡਿਆ ਤੁਸੀਂ ਵੀ ਸੋ ਮੈਂ ਫੋਰਸਸ ਨੂੰ ਵੀ ਇਹ ਕਹਿਣਾ ਮੈਂ ਡੀਜੀਪੀ ਸਾਹਿਬ ਨਾਲ ਅਕਸਰ ਗੱਲ ਕਰਦਾ ਉਹਨਾਂ ਕਿ ਸਾਡੇ ਪੁੱਤ ਭਤੀਜੇ ਨੇ ਸਾਡੇ ਛੋਟੇ ਵੱਡੇ ਭਾਈ ਨੇ ਹਨਾ ਇਹਨਾਂ ਨੂੰ ਕੋਈ ਵੱਖ ਨਾ ਸਮਝੋ ਇਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਆਪਣੇ ਪਰਿਵਾਰਾਂ ਨਾਲ ਸਮਾਂ ਬਿਤਾਉਣ ਦਾ ਫਰਲੋ ਮਾਰ ਕੇ ਬੱਚੇ ਦਾ ਬਰਥਡੇ ਮਨਾਉਂਦੇ ਸੀ ਔਰ ਬੱਚੇ ਦਾ ਬਰਥਡੇ ਫਰਲੋ ਮਾਰ ਕੇ ਮੰਨ ਚਲੋ ਕਿਸੇ ਨੇ ਕਹਿ ਵਿਆ ਯਾਰ ਤੂੰ ਮੇਰੀ ਥਾਂ ਤੇ ਕਰ ਦੇ ਮੈਂ ਤੇਰੇ ਬੱਚੇ ਤੇ ਮੈਂ ਕਰ ਦੂੰਗਾ ਨੌਕਰੀ ਡਿਊਟੀ ਬੱਚੇ ਦਾ ਬਰਥਡੇ ਮਨਾ ਲਿਆ ਪਰ ਉਹਦੀ ਫੋਟੋ ਨਹੀਂ ਪਾ ਸਕਦੇ ਕਿਉਂਕਿ ਉਸ ਦਿਨ ਤੇ ਤੁਸੀਂ ਡਿਊਟੀ ਤੇ ਸੀ ਫੋਟੋ ਤਾਂ ਕਰਕੇ ਪਰ ਤੁਸੀਂ ਘਰੇ ਕਿਵੇਂ ਚਲੇ ਗਏ ਫਿਰ ਤੁਹਾਸੀ ਹੁਣ ਛੁੱਟੀ ਵੀ ਕੀਤੀ ਐ ਤੁਹਾਡੇ ਜਨਮ ਦਿਨ ਤੇ ਤੁਹਾਨੂੰ ਕਾਰਡ ਵੀ ਆਉਂਦੇ ਹੋਣਗੇ ਹੈਨਾ ਤੇ ਸਭ ਤੋਂ ਵਧੀਆ ਗੱਡੀਆਂ ਜੇ ਇੰਡੀਆ 'ਚ ਇਸ ਵਕਤ ਹੈਗੀਆਂ ਉਹ ਪੰਜਾਬ ਪੁਲਿਸ ਕੋਲੇ ਨੇ ਮੈਂ ਦੇਖਦਾ ਉਹਨਾਂ ਜਦੋਂ ਆਪਣੇ ਘਰੇ ਵੀ ਜਦੋਂ ਕੋਈ ਨਵੀਂ ਗੱਡੀ ਜਾਂ ਕੋਈ ਟਰੈਕਟਰ ਲੈਂਦੇ ਸੀ ਤਾਂ ਇੱਕ ਚਾ ਇਦਾਂ ਦਾ ਹੁੰਦਾ ਹੈ। ਤੁਸੀਂ ਉਹ ਚਾ ਦੇਖਦਾ ਉਹਨਾਂ ਜਦੋਂ ਗੱਡੀ ਮੈਂ ਜੱਟ ਸੜਕ ਤੇ ਲੰਘਦਾ ਤਾਂ ਜਿਹੜੀਆਂ ਸਕੋਰਪੀਓ ਖੜੀਆਂ ਨੇ ਇੱਥੇ ਜਿੱਦੋਂ ਆਪਾਂ ਐਸਐਚਓ ਬੁਲਾਏ ਸੀਗੇ ਸਾਰੇ ਦਿੱਤੇ ਸੀ। ਜਿਹੜੀਆਂ ਸਕੋਰਪੀਓ ਖੜੀਆਂ ਸੜਕਾਂ ਤੇ ਹਾਲਾਂਕਿ ਉਹਨਾਂ ਨੂੰ 3-4 ਮਹੀਨੇ ਹੋ ਗਏ ਪਰ ਹਜੇ ਤੱਕ ਉਹਨਾਂ ਨੇ ਸੀਟਾ ਤੋਂ ਮਮੀ ਕਾਕੀ ਦੇ ਲਿਫਾਫੇ ਲਾਹੇ ਨਹੀਂ ਹੈਗੇ। ਕਿਉਂਕਿ ਨਵੀਂ ਗੱਡੀ ਦਾ ਚਾਹ ਹੁੰਦਾ ਨਾ ਜਿਵੇਂ ਕੁੜੀ ਦੇ ਜਦੋਂ ਚੂੜਾ ਪਾਇਆ ਹੋਵੇ ਇਹਦਾ ਮਤਲਬ ਇਹ ਮੰਨਿਆ ਜਾਂਦਾ ਨਵਾਂ ਵਿਆਹ ਹੋਇਆ ਸੋ ਜਦੋਂ ਜੋ ਤੱਕ ਉਹ ਲਫਾਫਾ ਮਮਮੀ ਕਹ ਜੜਾ ਆਪ ਨਹੀਂ ਪਾੜਦਾ ਨਾ ਕਾਗਜੋ ਆਪਾਂ ਲਾਉਂਦੇ ਨਹੀਂ ਵੀ ਨਵੀਂ ਗੱਡੀ ਐ ਸਾਡੀ ਨਵੀਂ ਗੱਡੀ ਐ ਇਹ ਮੈਨੂੰ ਬੜਾ ਚੰਗਾ ਲੱਗਦਾ ਮੈਂ ਦੋ ਤਿੰਨ ਮੁੰਡਿਆਂ ਨੂੰ ਪੁੱਛਿਆ ਵੀ ਕਹਿੰਦੇ ਸਾਨੂੰ ਤਾਂ ਪਹਿਲੀ ਵਾਰ ਹੋਇਆ ਕਿ ਸਾਨੂੰ ਪਹਿਲੀ ਪਹਿਲੀ ਸੈਲਫ ਨਾ ਸਟਾਰਟ ਗੱਡੀਆਂ ਮਿਲੀਆਂ ਨੇ ਨਹੀਂ ਤਾਂ ਤੱਕਾ ਸਾਡੀ ਮਿਲਦੀਆਂ ਸੀਗੇ ਜੀ ਮੈਂ ਕਹਾ ਵੀ ਹਾਲਾਂਕਿ ਮੈਂ ਵੀ ਕਾਫੀ ਟਾਇਰ ਬਿਆੰਗ ਕਰਦਾ ਰਹਿਆ ਹਾਂ ਪੁਲਿਸ ਤੇ ਕਿ ਜਿਨ੍ਹਾਂ ਨੂੰ ਫੜਨਾ ਹੁੰਦਾ ਸੀ ਉਹਨਾਂ ਕਈ ਵਾਰੀ ਉਹਨਾਂ ਨੂੰ ਵੀ ਕਹਿਣਾ ਪੈਂਦਾ ਸੀਗਾ ਵੀ ਯਾਰ ਧੱਕਾ ਲਵਾਇਓ ਤੁਹਾਨੂੰ ਫੜਨਾ ਹੈ ਤੋਂ ਬਾਅਦ ਹੈਨਾ ਤੇ ਉਹ ਜ਼ਮਾਨਾ ਹੁਣ ਚਲਾ ਗਿਆ ਅਸੀਂ ਅਪਡੇਟ ਕਰਾਂਗੇ ਤੁਹਾਨੂੰ ਕੋਈ ਬਜਟ ਦੀ ਕਮੀ ਨਹੀਂ ਪੁਲਿਸ ਲਈ ਹਰ ਭਰਤੀਆਂ ਵੀ ਨਵੀਆਂ ਕਰਨੀਆਂ ਨੇ ਤੇ ਅੱਜ ਜਿਹੜਾ ਤੁਸੀਂ ਜਿੱਥੇ ਵੀ ਜਾਓਗੇ ਕੁਰਸੀਆਂ ਤੇ ਬੈਠੋਗੇ ਮੇਰੀ ਇੱਕ ਬੇਨਤੀ ਹੈ ਜਦੋਂ ਤੁਹਾਨੂੰ ਅਸੀਂ ਇੱਥੋਂ ਬਿਨਾਂ ਪੈਸੇ ਤੋਂ ਬਿਨਾਂ ਰਿਸ਼ਵਤ ਤੋਂ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਬਿਨ ਆਊਟ ਐਨੀ ਲੋਬਿੰਗ ਅਸੀਂ ਤੁਹਾਨੂੰ ਕੁਰਸੀਆਂ ਤੇ ਭੇਜ ਰਹੇ ਹਾਂ ਤਾਂ ਉੱਥੇ ਜਾ ਕੇ ਤੁਸੀਂ ਵੀ ਇਹੀ ਕੰਮ ਕਰਿਓ ਤੁਸੀਂ ਵੀ ਉੱਥੇ ਲੋਕਾਂ ਦੇ ਕੰਮ ਏਸੇ ਸੇਵਾ ਨਾਲ ਕਰਿਓ ਕਿ ਕੁਰਸੀ ਨੂੰ ਤੁਸੀਂ ਅਨਦਾਤਾ ਮੰਨਿਓ ਕਿ ਇੱਥੋਂ ਮੈਨੂੰ ਮੇਰੇ ਘਰ ਦਾ ਚੁੱਲ੍ਹਾ ਚੱਲਦਾ ਕਿਉਂਕਿ ਜਿਹੜਾ ਤੁਹਾਡੇ ਕੋਲੇ ਆਊਗਾ ਲਗਭਗ ਪੁਲਿਸ ਵਾਲਾਂ ਕੋਲ ਤਾਂ ਕੋਈ ਹੱਸਦਾ ਤਾਂ ਆਉਂਦਾ ਨਹੀਂ। ਦੁਖੀ ਹੀ ਆਉਂਦੇ ਆ। ਉਹ ਪਹਿਲਾਂ ਕਿਸੇ ਗੁਰਦੁਆਰਾ ਮੰਦਰ ਮਸਜਿਦ 'ਚ ਪਹਿਲਾਂ ਦੁਆ ਕਰਕੇ ਆਊਗਾ ਅਰਦਾਸ ਕਰਕੇ ਆਊਗਾ। ਪ੍ਰਮਾਤਮਾ ਕੋਈ ਤੇਰਾ ਰੂਪ ਹੀ ਬੈਠਾ ਹੋਵੇ ਉੱਥੇ ਕੁਰਸੀ ਤੇ ਜਿਹਦੇ ਕੋਲ ਚੱਲਿਆ। ਜੇ ਕਿਤੇ ਅੱਜ ਕੰਮ ਬਣ ਜੇ ਕਬੀਲ ਦਾ ਰੀਲੀ ਤੇ ਚੜ ਜੂਗੀ। ਤੇ ਮੂਰੋਂ ਜੇ ਤੁਸੀਂ ਉਹਦੀ ਜਰਜੀ ਚੱਕ ਕੇ ਮਾਰੋਗੇ ਭਗਾ ਕੇ। ਬੱਦਵਾ ਦੇਊਗਾ। ਤੇ ਜੇ ਤੁਸੀਂ ਕਹੋਗੇ ਬੈਠੋ ਬਜ਼ੁਰਗੋ। ਕੁਣ ਥੋੜਾ ਕੰਮ ਕਰਾਉਣੇ ਆ ਤੁਸੀਂ ਤੁਸੀਂ ਬੈਠੋ ਇੱਥੇ ਆ ਇੱਕ ਦੋ ਕਾਗਜ਼ ਘੱਟ ਨੇ ਅਸੀਂ ਆਪ ਹੀ ਪੂਰੇ ਕਰਦੇ ਆ ਆਪਸ ਚ ਗੱਲ ਕਰਕੇ ਜੀ ਉਹਦਾ ਕੰਮ ਕਰ ਦੋਂਗੇ ਉਹ ਦੁਬਾਰੇ ਗੁਰਦੁਆਰਾ ਸਾਹਿਬ ਉਸੇ ਮੰਦਰ ਮਸੀਹ ਚ ਦੁਬਾਰੇ ਜਾਊਗਾ ਸ਼ਾਮ ਨੂੰ ਉਹ ਰੱਬਾ ਤੇਰੇ ਹੀ ਰੂਪ ਸੀ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ ਇਹਨੂੰ ਤਰੱਕੀਆਂ ਬਖਸ਼ੀ ਤੁਹਾਨੂੰ ਦੁਆਵਾਂ ਮਿਲਣਗੀਆਂ ਜਿਨ੍ਹਾਂ ਦੀ ਕੋਈ ਕੀਮਤ ਨਹੀਂ 10000 ਰੁਪਏ ਵੀ ਲੈ ਲੋਂਗੇ ਉਹ ਤੋਂ ਦੇ ਦਊਗਾ ਕਿਤੇ ਇੱਧਰ ਉੱਧਰ ਇਕੱਠੇ ਕਰਕੇ ਦੇ ਦਊਗਾ ਪਰ ਉਹ 10000 ਰੁਪਿਆ ਗਾਣਾ ਕੱਢ ਕੱਢ ਕੇ ਦੇਊਗਾ ਯਾਰ ਮੇਰਾ ਕੰਮ ਇਹਨੇ ਕੀਤਾ ਤਾਂ ਹੈਗਾ ਪਰ ਇਹਨੇ ਪੈਸੇ ਉਹਦਾ ਕੋਈ ਫਾਇਦਾ ਨਹੀਂ ਪੰਜਾਬੀ ਦੀ ਕਹਾਵਤ ਹੈ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਕਾਦੇ ਵਾਸਤੇ ਕਰਕੇ ਤਾਂ ਦੇਖੋ ਕੰਮ ਲੋਕਾਂ ਵਾਸਤੇ ਕਰਕੇ ਤਾਂ ਦੇਖੋ ਇੱਕ ਵਾਰੀ ਨਜ਼ਾਰਾ ਕਿੰਨਾ ਆਉਂਦਾ ਉਹਦੀ ਉਹਦੀ ਆਤਮਿਕ ਸ਼ਾਂਤੀ ਹੋਈ ਹੋਰ ਹੈ ਲੋਕਾਂ ਦੇ ਹੱਕ 'ਚ ਖੜਨ ਦਾ ਮਜ਼ਾ ਹੀ ਕੁਝ ਹੋਰ ਹੈ ਸਾਡੇ ਗੁਰੂਆਂ ਨੇ ਕਿਹਾ ਸਾਨੂੰ ਸਾਡੇ ਸ਼ਹੀਦਾਂ ਨੇ ਕਿ ਆਹੀ ਧਰਤੀ ਆ ਨਾਲ ਖੜਕੜਕਲਾਂ ਸਾਡੇ ਸ਼ਹੀਦਾਂ ਨੇ ਕਿ ਲੋਕਾਂ ਵਾਸਤੇ ਖੜੇ ਨੇ ਉਹ ਇੱਕ ਨਾ ਰਾਜਾ ਸੀ ਉਹ ਰਾਜਾ ਕਹਿੰਦਾ ਯਾਰ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਉਹਨੇ ਉਹਦੇ ਵਜ਼ੀਰ ਬਜ਼ੂਰ ਬੁਲਾਏ ਵੀ ਮੈਂ ਕੀ ਕਰਾਂ ਵੀ ਲੋਕਾਂ 'ਚ ਮੇਰੀ ਬੱਲੇ ਬੱਲੇ ਹੋ ਜੇ ਰਾਜਾ ਤਾਂ ਮੈਂ ਹੈਗਾ ਰਾਜਾ ਤਾਂ ਮੈਂ ਜੱਦੀ ਪੁਸ਼ਤੀ ਆ ਔਰ ਮੇਰੇ ਲੋਕਾਂ 'ਚ ਨਾ ਮੇਰੀ ਇੰਨੀ ਮਸ਼ਹੂਰੀ ਨਹੀਂ ਹੈਗੀ ਬਜੂਰ ਕਹਿੰਦੇ ਵੀ ਕਰਨਾ ਕੀ ਹੈ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ ਦੋ ਲੋਕ ਬਲੇ ਬਲੇ ਕਰ ਦੇਣਗੇ ਤੁਹਾਡੀ ਅਨਾਉਂਸਮੈਂਟ ਕਰਤੀ ਜੀ ਮਹਿਲਾਂ ਦੇ ਮੂਹਰੇ ਖਜ਼ਾਨੇ ਦੇ ਮੂੰਹ ਖੁੱਲਣਗੇ ਆਓ ਜੀ ਲੋਕਾਂ ਨੂੰ ਕਿਹਾ ਲੋਕ ਲਾਈਨ ਲਾ ਕੇ ਆ ਗਏ ਕਿਸੇ ਨੂੰ ਮੋਹਰੇ ਮਿਲ ਜਾਂਦੀਆਂ ਸੋਨੇ ਦੀਆਂ ਕਿਸੇ ਨੂੰ ਚਾਂਦੀ ਦੀਆਂ ਕਿਸੇ ਨੂੰ ਟਕੇ ਕਿਸੇ ਨੂੰ ਜੋ ਵੀ ਉਸ ਜ਼ਮਾਨੇ ਦੀ ਕਰੰਸੀ ਸੀ ਮਿਲ ਜਾਂਦੇ ਇੱਕ ਫਕੀਰ ਵੀ ਲਾਈਨ 'ਚ ਲੱਗਾ ਹੋਇਆ ਸੀ ਰੱਬ ਦਾ ਬੰਦਾ ਭਗਤ ਬੰਦਾ ਜਦੋਂ ਉਹਦੀ ਵਾਰੀ ਆਈ ਤਾਂ ਖੱਬੇ ਪਾਸੇ ਕੋਈ ਬੰਦਾ ਬੈਠਾ ਸੀ ਅਪਾਹਜ ਉਹਨੇ ਦੇਖ ਕੇ ਕਹਿੰਦੇ ਯਾਰ ਤੂੰ ਤਾਂ ਹੈਂਡੀਕੈਪਟ ਐ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ ਪਿੱਛੇ ਤਾਂ ਲਾਈਨ ਨਹੀਂ ਬਹੁਤ ਲੰਬੀ ਐ ਯਾਰ ਤੇਰ ਤਵਾਰੀ ਨਹੀਂ ਆਉਣੀ ਤੂੰ ਕੰਮ ਕਰ ਤੂੰ ਮੇਰੀ ਥਾਂ ਤੇ ਵਾਰੀ ਲੈ ਲੈ ਮੇਰੀ ਮੈਂ ਬਾਅਦ ਚ ਪਿੱਛੇ ਲਾਈਨ ਚ ਲੱਗ ਕੇ ਆ ਜਾਣਾ ਉਹਨੇ ਆਪਣੀ ਵਾਰੀ ਉਹਨੂੰ ਦੇਤੀ ਜੀ ਫੇਰ ਲਾਈਨ ਚ ਲੱਗ ਕੇ ਆ ਗਿਆ ਜਦੋਂ ਫੇਰ ਵਾਰੀ ਆਈ ਉਸ ਫਕੀਰ ਦੀ ਸਾਜੇ ਪਾਸੇ ਬੈਠਾ ਸੀ ਇੱਕ ਉਹ ਕਹਿੰਦਾ ਯਾਰ ਤੂੰ ਤਾਂ ਪੱਟੀਆਂ ਕਰੀ ਬੈਠਾ ਤੂੰ ਜ਼ਖਮੀ ਐ ਤੂੰ ਤਾਂ ਅਜੇ ਲਾਈਨ ਚ ਵੀ ਨਹੀਂ ਲੱਗਿਆ ਤਾਂ ਲਾਈਨ ਹੀ ਨਹੀਂ ਬੜੀ ਲੰਬੀ ਐ ਫੇਰ ਤਾਂ ਨਹੀਂ ਵਾਰੀ ਆਉਣੀ ਤੂੰ ਇੱਥੇ ਕਰ ਤੂੰ ਮੇਰੀ ਥਾਂ ਤੇ ਆ ਜਾ ਮੈਂ ਬਾਅਦ ਚ ਆ ਜਾਣਾ ਕੋਈ ਨਹੀਂ ਮੈਨੂੰ ਕੋਈ ਕਾਲੀ ਨਹੀਂ ਜਦੋਂ 7-8 ਵਾਰ ਉਹਨੇ ਐਦਾਂ ਕੀਤਾ ਕਿ ਆਵਦੀ ਵਾਰੀ ਦੇ ਕੇ ਫੇਰ ਪਿੱਛੇ ਲੈਂਚ ਲੱਗ ਜਾ ਕਰੇ ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾ ਹੀ ਨਾ ਲਵੇ ਸਾਰੀ ਚਰਚਾ ਹੀ ਫਕੀਰ ਦੀ ਚੱਲੇ ਕਹਿੰਦੇ ਕੋ ਬੰਦਾ ਓਏ ਓਏ ਉਹ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ ਬੱਲੇ ਬੱਲੇ ਆ ਕਹਿੰਦੇ ਕਮਾਲ ਆ ਬੰਦਾ ਯਾਰ ਉਹ ਰਾਜੇ ਨੂੰ ਜਦੋਂ ਪਤਾ ਲੱਗਿਆ ਉਹਨੂੰ ਬੜਾ ਗੁੱਸਾ ਆਇਆ ਖਜ਼ਾਨਾ ਮੈਂ ਵੰਡੀ ਜਨਾ ਨੋਂ ਫਕੀਰ ਦਾ ਹੋਈ ਜਾਂਦਾ ਬੜਾ ਗੁੱਸੇ ਹੋਇਆ ਰਾਜਾ ਕਹਿੰਦਾ ਮੈਂ ਆਪ ਜਾਨਾ ਆਪ ਜਾਨਾ ਕਹਿੰਦਾ ਮੈਂ ਕਰਦਾ ਠੀਕ ਉਹਨੂੰ ਆ ਪਿੱਛੇ ਲੱਗਿਆ ਰਾਜਾ ਜਦੋਂ ਫਕੀਰ ਦੀ ਵਾਰੀ ਆਈ ਤੋ ਉਹ ਕਹਿੰਦਾ ਕਿਸੇ ਹੋਰ ਨੂੰ ਕਹਿੰਦਾ ਤੂੰ ਆ ਜਾ ਤੂੰ ਮੇਰੀ ਥਾਂ ਤੇ ਆ ਜਾ ਮੈਂ ਤਾਂ ਬਾਅਦ ਚ ਆ ਜੂ ਕਹਿੰਦਾ ਕੋਈ ਗੱਲ ਨਹੀਂ ਮੈਨੂੰ ਲੱਗਦਾ ਤੇਰੀ ਵਾਰੀ ਨਹੀਂ ਹੋਣੀ ਤੂੰ ਗਰੀਬ ਬੰਦਾ ਹੈ ਤੂੰ ਹੁਣ ਲੇਟ ਆਇਆ ਹੈ ਰਾਜਾ ਕਹਿੰਦਾ ਗੱਲ ਸੁਣ ਉਹ ਫਕੀਰਾ ਤੂੰ ਸਵੇਰ ਦਾ ਇਹ ਕੰਮ ਕਰੀ ਜਾਣਾ ਇੱਥੇ 10 15 ਬਾਰ ਹੋ ਗਿਆ ਇਦਾਂ ਕਿ ਤੂੰ ਲਾਈਨ 'ਚ ਲੱਗਦਾ ਹੈ ਜੋ ਤੇਰੀ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਵਾਰੀ ਦੇਖ ਕੇ ਆ ਫੇਰ ਲਾਈਨ 'ਚ ਲੱਗ ਜਾਂਦਾ ਹੈ ਇਹ ਗਲਤ ਗੱਲ ਹੈ ਫਕੀਰ ਕਹਿੰਦਾ ਰਾਜਾ ਕੋਈ ਗਲਤ ਗੱਲ ਨਹੀਂ ਕਹਿੰਦਾ ਪਤੋਂ ਨਹੀਂ ਇੱਕੋ ਜਿਹਾ ਉਹ ਕਹਿੰਦਾ ਮੈਂ ਰਾਜਾ ਤੂੰ ਫਕੀਰ ਐ ਇੱਕੋ ਜਿਹਾ ਕਿਵੇਂ ਕਹਿੰਦਾ ਗੱਲ ਇਹ ਆ ਰਾਜਾ ਜੋ ਤੇਰੇ ਕੋਲੇ ਐ ਤੂੰ ਵੰਡੀ ਜਾਨਾ ਜੋ ਮੇਰੇ ਕੋਲੇ ਐ ਮੈਂ ਵੰਡੀ ਜਾਨਾ ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀ ਐ ਤੇਰੇ ਕੋਲ ਖਜ਼ਾਨਾ ਮੇਰੇ ਕੋਲੇ ਵਾਰੀ ਐ ਤੂੰ ਖਜ਼ਾਨਾ ਵੰਡੀ ਜਾ ਮੈਂ ਵਾਰੀਆਂ ਵੰਡੀ ਜਾਣਾ ਦੇਖਦੇ ਆਂ ਪਹਿਲਾਂ ਕੌਣ ਮੈਂ ਪਹਿਲਾਂ ਮੁੱਕਦਾ ਹੁਣ ਖਜ਼ਾਨਾ ਤਾਂ ਇੱਕ ਨਾ ਇੱਕ ਦਿਨ ਮੁੱਕ ਹੀ ਜਾਊਗਾ ਵਾਰੀਆਂ ਥੋੜੀਆਂ ਮੁੱਕਦੀਆਂ ਜਿੰਨੀਆਂ ਮਰਜ਼ੀ ਦੇਈ ਜਾਵੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਸ਼ਹੀਦ ਆਜ਼ਮ ਭਗਤ ਸਿੰਘ ਸਰਦਾਰ ਉਧਮ ਸਿੰਘ ਕਰਤਾ ਸਿੰਘ ਸਰਾਬਾ ਰਾਜਗੁਰੂ ਸੁਖਦੇਵ ਇਹਨਾਂ ਨੇ ਆਪਣੀਆਂ ਜਿਉਣ ਦੀਆਂ ਵਾਰੀਆਂ ਆਪਾਂ ਨੂੰ ਦਿੱਤੀਆਂ ਨੇ ਕਿ ਅਸੀਂ ਨਹੀਂ ਜਿਉਂਦੇ ਸਾਡੀ ਕੌਮ ਜਿਊਂਗੀ ਗੁਰੂ ਗੋਬਿੰਦ ਸਿੰਘ ਜੀ ਸਰਵੰਸ ਵਾਰਿਆਂ ਸਰਵੰਸ ਵਾਰਿਆਂ ਇਸ ਕਰਕੇ ਕਿ ਅਸੀਂ ਨਹੀਂ ਜਿਉਣਾ ਕੌਮ ਜਿਉਂਗੀ ਆਪਣੀਆਂ ਵਾਰ ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ ਆਪਣੀਆਂ ਵਾਰੀਆਂ ਦੇਣੀਆਂ ਪੈਂਦੀਆਂ ਆਪਣੇ ਹਿੱਸੇ ਦੀਆਂ ਵਾਰੀਆਂ ਦੇਣੀਆਂ ਪੈਂਦੀਆਂ